ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਜੀ ਦੁਪਹਿਰ ਦੇ 3 ਵੱਜ ਰਹੇ ਨੇ, 3 ਤੋਂ ਵੀ ਉੱਪਰ ਹੋ ਗਿਆ ਟਾਈਮ ਤਾਂ। ਤੇ ਅੱਜ ਆਪਾਂ ਨੇ ਪਿੱਛੇ ਸਟੋਰ ਦੀ ਸਫਾਈ ਕਰਤੀ ਤੇ ਬਾਥਰੂਮ ਦੀ ਸਫਾਈ ਕਰਤੀ ਤੇ ਆਹ ਕਮਰੇ ਦੀ ਸਫਾਈ ਕਰਤੀ ਤੇ ਆਹ ਆਪਣੇ ਸਾਰੇ ਝਾੜਤੇ ਆ, ਠੀਕ ਹੈ।
ਬੈਠੇ ਬੈਠੇ ਬ੍ਰੇਕ ਖਿੱਚ ਦੇ ਦੇ।
ਦੂਏ ਟਰੈਕਟਰ ਤਾਂ ਮੈਂ ਹੀ ਕੱਢ ਦਾਂਗਾ, ਮੈਂ ਕੱਢਾਂਗਾ ਆਪਦਾ। ਤੂੰ ਨਾ ਛੇੜੀ ਇਹਨੂੰ, ਕੱਲ ਫੇਰ ਨਹੀਂ ਅੰਦਰ ਬਾੜ ਹੋਣਾ। ਯਹੀ ਲੈ ਜੀ ਜੇ।
ਲੋ ਜੀ, ਆਹ ਸੋਫੇ ਵਾਲੇ ਕਮਰੇ ਦੀ ਵੀ ਸਫਾਈ ਹੋ ਗਈ। ਉਰੀ ਆ ਹਜੇ ਸੁੱਖੀ ਤਾਂ ਕਹਿ ਦੇ ਕਿਆ ਕਹਿਣਾ, ਉਹ ਜਾਣ ਲੱਗਿਆ। ਕੱਖ ਕਹਿੰਦੇ ਪਾਪਾ 2 ਦਿਨ, 2 ਦਿਨ ਆਈ ਕੱਖ ਵੱਢਣੇ ਆ।
ਜਾ ਰਿਹਾ। ਬਾਪੂ ਨੂੰ ਮਿਲ ਜਾ। ਪਾਪੇ, ਉਹ ਉਰੀ ਆ ਸੁੱਖੀ। ਉਹ ਸਾਹਮਣੇ ਗੇਟ ਜਾ ਰਿਹਾ ਗੇਟ ਪਰ।
ਕਹਿ ਦੋ।
2 ਦਿਨ ਕੇ ਵੱਢ ਲਈ। ਕੱਲ ਫਿਰ ਜਾਣੇ ਕਿ ਨਹੀਂ?
ਲੋ ਜੀ, ਪਹਿਲਾਂ ਇੱਧਰ ਖੇਤ ਬਾਹ ਤੇ ਸਰਦਾਰ ਜੀ ਉਹਨਾਂ ਨੇ, ਮੈਂ ਆਪਣਾ ਅੰਦਰ ਸਾਫ ਸਫਾਈ ਕਰ ਲਈ ਤੇ ਵਲੌਗ ਆਪਾਂ ਦਾ ਬਣਾ ਨਹੀਂ ਹੋਇਆ ਕਿਉਂਕਿ ਕਾਹਲੀ ਸੀਗੀ ਮੈਨੂੰ ਹਨਾ। ਜੇ ਕਿਤੇ ਮੈਂ ਵੀਡੀਓ ਬਣਾਉਣ ਲੱਗ ਜਾਂਦੀ ਨਾ, ਫਿਰ ਮੇਰੀ ਸਾਫ ਸਫਾਈ ਕਰਨੀਆਂ ਰਹਿ ਜਾਂਦੀਆਂ। ਤੇ ਹੁਣ ਆਪਾਂ ਸਾਰੀਆਂ ਸਾਫ ਸਫਾਈਆਂ ਕਰਕੇ ਤਿਆਰ ਹੋ ਕੇ ਹੁਣ ਚਲੇ ਘੁੰਮਣ। ਹੈਗਾ ਏ, ਤੁਸੀਂ ਕੱਪੜਾ ਨਹੀਂ ਮਾਰਿਆ ਜਦ ਇਸ ਪਾ ਗੱਡੀ ਧਵਾ ਤਾਂ ਦੇਈ, ਪਰ ਗੱਡੀ ਤੇ ਸਮਾਰੇ ਕੱਪੜਾ ਨਹੀਂ ਮਾਰਿਆ ਗਿਆ। ਲੋ ਜੀ, ਇੱਧਰ ਖੇਤ ਬਾਹ ਹੋ ਗਿਆ ਸਾਰਾ। ਉਦੋਂ ਵੀ ਨਾਲੇ ਸੀਗਾ ਹਨਾ, ਦੋਏ ਪਿਓ ਪੁੱਤ ਨੇ ਖੇਤ ਵਾਹ ਤੇ ਆ। ਟਾਇਰ ਕੇ ਵਿੱਚ ਹਵਾ ਬਹੁਤ ਘੱਟ ਲੱਗ ਰਹੀ ਹੈ। ਪੰਪ ਉਹ ਹੈ ਪਿੱਛੇ ਸਟੋਰ ਮਾ, ਮੈਂ ਲਿਆਵਾਂ, ਗੈਲੇ ਰੱਖ ਲਵਾਂ। ਹੈਂ? ਉਹ ਨਹੀਂ, ਜਿਹੜਾ ਆਪਣੇ ਵਾਲਾ ਦੂਸਰਾ ਆਹ। ਹਾਂ। ਲੋ ਜੀ, ਗੋਹਾ ਮੈਂ ਸਵੇਰੇ ਸਵੇਰੇ ਪੱਥਦੇ ਸੀਗਾ ਹਨਾ, ਅੱਜ ਬਾਕੀ ਇੱਧਰ ਲਾ ਦੀਆਂ ਸਾਰੀਆਂ। ਤੇ ਹਵਾ ਚੱਲ ਗਈ ਠੰਡੀ ਠੰਡੀ ਜੀ, ਮੈਨੂੰ ਤਾਂ ਬਹੁਤ ਗਰਮੀ ਲੱਗ ਰਹੀ ਸੀਗੀ। ਤੇ ਆਹ ਵਾਲੇ ਸਟੋਰ ਦੀ ਵੀ ਸਫਾਈ ਹੋ ਗਈ ਹਨਾ, ਥੋੜੀ ਜਿਹੀ ਹੋਰ ਕਰਾਵਾਂਗੀ ਇਹਦੀ ਸਫਾਈ। ਲੋ ਜੀ।
ਇਲੈਕਟ੍ਰੋਨਿਕ ਪੰਪ ਕਿੱਥੇ?
ਉਹ ਤਾਂ ਪਿੱਛੇ ਪਿਆ ਹੋਣਾ।
ਉਹ ਵੀ ਚੱਲ ਜੀਗਾ, ਆਪਾਂ ਜਾਣਾ ਦੂਰ।
ਚੱਲਦਾ ਨਹੀਂ ਹੈਗਾ ਉਹ।
ਮੂਹਰੇ ਬੈਟਰੀ ਕੁੱਤੀ ਦਿੱਤਾ, ਤਾਰਾਂ ਲਾ ਕੇ ਚੱਲਦੇ ਆ।
ਜਾ ਰਹੇ ਤੇ ਰਹੇ ਕਿੱਧਰੇ?
ਐਮਰਜੈਂਸੀ ਕੰਮ ਦੇ ਦੇਗਾ।
ਯਾਰ ਉੱਥੇ ਭਰਾ ਲਿਓ। ਉਹ ਲੈ, ਨਿਕਲ ਗਈ। ਹਵਾ ਦਾ ਜਦੇ ਉਹ ਹੋ ਗਿਆ ਪੰਪ ਐਡੇ ਦੂਰ।
ਚੱਕ ਲੈਂਦੀ ਦੂਆ ਪੰਪ।
ਲਿਆਵਾਂ, ਚੱਲ ਕੋਈ ਨਹੀਂ, ਚੱਕ ਕੇ ਮੈਂ। ਲੋ ਜੀ, ਪਿਓ ਪੁੱਤ ਹਵਾ ਲੱਗੇ ਨੇ ਭਰਨ। ਮੈਂ ਦੂਸਰਾ ਪੰਪ ਚੱਕ ਕੇ ਲੈ ਕੇ ਆਉਂਦੀ। ਮੈਂ ਤਾਂ ਮਸਾਂ ਮਸਾਂ ਬਾਹਰ ਦੀ ਹਵਾ ਲੱਗੀ, ਅੰਦਰ ਗਰਮੀ ਬਹੁਤ ਲੱਗ ਰਹੀ ਸੀ।
ਆਰਾਮ ਸੇ, ਆਰਾਮ ਸੇ, ਆਰਾਮ ਸੇ।
ਲੈ, ਆਹ ਤਾਂ ਫੁੱਕਿਆ ਪਿਆ ਇਸਕਾ। ਆਹ ਕਿੱਥੇ ਲੱਗ ਜੂਗਾ? ਉਹ ਦਰਦ ਨਹੀਂ ਹੋਣੇ ਹੋ ਗਿਆ। ਆਹ ਤਾਂ ਫੜ ਲਓ। ਸਾਰੇ ਟੱਬਰ ਹੀ ਹਵਾ ਭਰਨ ਲੱਗ ਗਿਆ। ਮੈਂ ਤਾਂ ਬਹੁਤ ਸਾਈਕਲਾਂ ਦੇ ਵਿੱਚ ਹਵਾ ਭਰੀ ਹੋਈ ਹੈ। ਚੱਕ ਹੋ ਗਈ, ਚੱਕ ਹੋ ਗਈ ਯਾਰ, ਹੁਣ ਨਹੀਂ ਭਰਦਾ। ਸੂਟ ਨਾ ਖਰਾਬ ਕਰ ਲਿਓ। ਸਾਰਾ ਟੱਬਰ ਪਹਿਲਾਂ ਗੱਡੀ 'ਚ ਹਵਾ ਭਰਨ ਲੱਗਿਆ ਹੋਇਆ। ਕੱਲ ਤਾਂ ਸਾਡੀਆਂ ਊਧਮ ਨੇ ਭਾਜੜਾਂ ਪਵਾਤੀਆਂ ਬਈ। ਊਧਮ ਸਾਡਾ ਹੋ ਗਿਆ ਬਿਮਾਰ ਕੱਲ ਇੱਕਦਮ ਹੀ। ਟਿਊਸ਼ਨ ਤੇ ਗਿਆ ਹੋਇਆ ਸੀਗਾ, ਫੋਨ ਆਇਆ, ਕਹਿੰਦਾ ਮੰਮਾ ਮੈਨੂੰ ਬੁਖਾਰ ਚੜ ਗਿਆ। ਅਸੀਂ ਚਲੇ ਗਏ ਨਾ, ਮੈਂ ਰੋਟੀ ਬਣਾਉਣ ਲੱਗੀ ਸੀਗੀ ਮੱਕੀ ਦੀ।
ਇੰਨੀ ਕੁ ਹਵਾ ਭਰ।
ਬਸ ਬਹੁਤ ਹੈ, ਕੋਈ ਨਹੀਂ, ਉੱਥੇ ਜਾ ਕੇ ਭਰਾ ਲੂੰਗੀ ਆਪਾਂ ਕਰਾਉਣਾ ਤੇ ਜਾ ਕੇ ਹਨਾ ਅਸੀਂ ਫਿਰ ਇਹਨੂੰ ਦਵਾਈ ਦਵਾਈ। ਪਹਿਲਾਂ ਤਾਂ 11 ਵਜੇ ਤੱਕ ਊਂ ਫਿਰੀ ਗਏ ਹਨਾ, ਇਹਨੂੰ ਦੇਖੀ ਗਏ ਵੀ ਸੌਊਗਾ ਸੌਊਗਾ, ਫਿਰ ਸੌਂ ਤਾਂ ਗਿਆ ਸੀਗਾ ਹਨਾ, ਬੁਖਾਰ ਵੀ ਉਤਰ ਗਿਆ ਸੀਗਾ। 1 ਵਜੇ ਦੁਬਾਰੇ ਫੇਰ ਕਾਂਬਾ ਦੇ ਕੇ ਬੁਖਾਰ ਚੜ ਗਿਆ।
ਚਲੋ ਬੈਠੋ।
1 ਵਜੇ ਦੁਬਾਰੇ ਫੇਰ ਕਾਂਬਾ ਦੇ ਕੇ ਬੁਖਾਰ ਚੜ ਗਿਆ ਨਾ, ਫੇਰ ਦੁਬਾਰੇ ਦਵਾਈ ਦਿੱਤੀ। ਬਹੁਤ ਇੱਕਦਮ ਭਾਜੜਾਂ ਪਾਤੀਆਂ ਸਾਨੂੰ। ਪਤਾ ਕਿਆ ਕਰਦੇ ਹੁੰਦੇ ਸਰਦਾਰ ਜੀ, ਜਦੋਂ ਮੈਂ ਬੈਠਣਾ ਹੋਵੇ ਨਾ, ਇਹਨਾਂ ਨੇ ਇਹ ਚਲਾਣਾ ਹੀ ਹੁੰਦਾ ਹੈ ਜ਼ਰੂਰ। ਸ਼ਾਇਦ ਭੁੱਲ ਜਾਣ। ਭੁੱਲੇ ਨਹੀਂ। ਬੈਠ ਗਈ ਹੁਣ ਤਾਂ। ਹਟ ਜੋ, ਪਾਣੀ ਅੰਦਰ ਗਿਰ ਰਿਹਾ ਹੈ। ਜਾਣ ਕੇ ਦੇਖੀ ਪੰਗੇ ਲਈ ਜਾ ਮੇਰੇ ਨਾਲ।
ਚਲੋ ਜੀ, ਆਪਾਂ ਚੱਲੇ ਆਂ ਜੀ ਜੋਗੀਪੁਰ ਨੂੰ, ਠੀਕ ਹੈ, ਮੰਮੀ ਨਾਲ ਕੋਲੇ, ਮੰਮੀ ਨਾਲ ਨੂੰ ਮਿਲਣ ਊਧਮ ਦੇ ਨਾਨਕੇ। ਤੇ ਫੇਰ ਹਨਾ ਉਦੋਂ ਨੂੰ ਦਵਾਈ ਵਗੈਰਾ ਦਿੱਤੀ ਤੇ ਰਾਤੀ ਹਵਾ ਬਹੁਤ ਚੱਲੀ ਬਈ, ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀਗੀ ਰਾਤੀ ਦਾ। ਐਂ ਲੱਗ ਰਿਹਾ ਸੀ ਕਿ ਇੱਕ ਵਾਰ ਤਾਂ ਵੀ ਮੀਂਹ ਆ ਜੂ ਹਨਾ।
ਮੈਨੂੰ ਲੱਗਾ ਟਾਇਰ ਖੋਲ ਕੇ ਨਾ ਰੱਖ ਲਿਓ।
ਸਾਡੇ ਕਿਹੜਾ?
ਇੱਧਰਲਾ।
ਕਾਤੇ?
ਦੂਆ ਪੈਂਚਰ ਨਾ ਲਾਵੇ, ਜਿਹੜੀ ਮਸ਼ੀਨ ਵਾਲਾ ਪੱਕਾ ਪੈਂਚਰ।
ਚਲ ਕੋਈ ਨੀ, ਦੇਖੀ ਜਾਊਗੀ। ਲੋ ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਹਜੇ ਵੀ ਤੇ ਜੀਰੀਆਂ ਬਸ ਪੱਕਣ ਤੇ ਆ ਗਈਆਂ। ਇੱਕ ਰੱਬ ਡਰਾਈ ਜਾਂਦਾ ਹੈ ਰਾਤ ਟਾਈਮ। ਪਾਪਾ ਜੀ ਕਹਿੰਦੇ, ਮੈਨੂੰ ਪਾਪਾ ਜੀ ਪਤਾ ਕਿਆ ਕਹਿੰਦੇ, ਤਵੀ ਲਿਆ ਤਵੀ ਛੇਤੀ ਕੱਢ ਕੇ ਅੰਦਰ ਤੇ। ਮੈਂ ਕਿਹਾ ਕਿਆ ਕਰਨੀ, ਪੇੜੇ ਮੈਂ ਸੁੱਟਣੀ, ਕਹਿੰਦਾ ਮੀਂਹ ਨਹੀਂ ਪਊਗਾ। ਮੈਂ ਕਿਹਾ ਫਿਰ ਤਾਂ ਘਰਾਂ ਮੀਂਹ ਹਟੂਗਾ, ਖੇਤਾਂ ਮੈਂ ਸੁੱਟ ਕੇ ਆਈ ਆਪਣੇ ਮੈਂ।
ਪੈਂਚਰ ਲਵਾ ਚਲੋ।
ਲਵਾ ਲਓ।
ਉੱਥੇ ਲਵਾਉਣਾ।
ਹਾਂ।
ਤੁਸੀਂ
ਦੇਖ ਲਓ। ਲੋ ਜੀ, ਸਾਡੇ ਪਿੰਡ 'ਚ ਨੂੰ ਅੱਜ ਗੱਡੀਆਂ ਬਹੁਤ ਆ ਰਹੀਆਂ ਨੇ, ਪਤਾ ਨਹੀਂ ਕੀ ਕਾਰਨ ਹੈ। ਕੋਈ HP ਦੀ ਹੈ, ਕੋਈ ਚੰਡੀਗੜ੍ਹ ਦੀ ਹੈ, ਚੰਡੀਗੜ੍ਹ ਨੂੰ ਜਾਣ ਵਾਲੀਆਂ ਹਨਾ, ਮਤਲਬ ਕਿ ਇੱਧਰ ਦੀ ਲੰਘ ਕੇ ਜਾਣਗੀਆਂ।
ਚੰਡੀਗੜ੍ਹ ਜਾਣੇ ਵਾਲੀ ਹੈ। ਚੰਡੀਗੜ੍ਹ।
ਬਾਕੀ ਦੇਖਦੇ ਆਂ ਵੀ ਅੱਗੇ ਕੀ ਚੱਕਰ ਹੈ, ਪੁੱਛਦੇ ਆਂ ਕਿਸੇ ਤੋਂ ਹਨਾ। ਆ ਤਾਂ ਉਹ ਦੇਖੋ ਕਿੰਨੀ ਲਾਈਨ ਲੱਗੀ ਵੀ ਹੈ।
ਤਾਂ ਉੱਤੇ ਪਤਾ ਲੱਗ ਜਾਏਗਾ।
ਹੈਂ, ਆ ਇੱਧਰ ਤੇ ਵੀ ਟਰੱਕਾਂ ਦੀ ਲਾਈਨ, ਕੀ ਚੱਕਰ ਹੈ ਭਾਈ? ਕਰ ਪੈ ਰੇ। ਆ ਤਾਂ ਸਾਡੀ ਪੁਲੀ ਨੀਚੇ ਦੀ ਆ ਤਰ੍ਹਾਂ ਤਰ੍ਹਾਂ ਦੀਆਂ ਗੱਡੀਆਂ ਲੰਘ ਰਹੀਆਂ ਨੇ, ਨਹੀਂ ਤਾਂ ਉਰੇ ਖਾਲਮ ਖਾਲੀ ਜਗ੍ਹਾ ਹੋਆ ਹੈ, ਕੋਈ ਚੱਕਰ ਨਹੀਂ ਹੁੰਦਾ ਹੈਗਾ। ਉਧਰ ਨੂੰ ਵੀ ਜਾਮ ਹੈ ਯਾਰ, ਇੱਧਰ ਨੂੰ ਲੈ ਕੇ ਉਹਨਾਂ ਜਾ, ਰਹਿਣ ਦੇ, ਇੱਧਰ ਨੂੰ ਕੱਢ ਲੈ।
ਰਾਜਪੁਰਾ ਲੰਘ ਜਾਏ, ਛੇਤੀ ਲੰਘ ਜਾਏਗਾ।
ਹੈਂ, ਰਾਜਪੁਰੇ ਵੀ ਜੇ ਲੰਘੂਗੇ ਔਖੇ ਲੰਘੂਗੇ।
ਫਿਰ ਮੇਰਾ ਬਿੱਲਾ ਕਿੱਥੇ ਗਿਆ?
ਲੋ ਜੀ, ਬਾਕੀ ਕਹਿੰਦੇ ਦੇਖਦੇ ਹਾਂ ਜਾ ਕੇ ਗਗਨ ਚੌਂਕ ਉਹ ਹੈ ਜਾਮ ਹੋਇਆ ਵਾ ਉੱਥੇ ਇੱਕ, ਕਿੱਥੇ ਕਿਹੜੀ ਸਾਈਡ ਜਾਮ ਲੱਗਿਆ, ਬਾਕੀ ਦੇਖਾਂਗੇ ਹੁਣ ਜਾ ਕੇ ਹਨਾ।
ਬਸੰਤੀ ਰੰਗ। ਚਲੋ ਭਾਈ, ਚਲੋ ਚਲੋ।
ਨਹੀਂ ਤਾਂ ਨੂੰ ਗੱਡੀਆਂ ਐ ਸ਼ੂਕਦੀ ਜਾਂਦੀ ਹੈ, ਬੜਾ ਔਖਾ ਹੋਇਆ ਪਿਆ ਇੱਥੇ ਦੀ ਗੱਡੀਆਂ ਨਹੀਂ ਸ਼ੂਕਦੀਆਂ ਜਾਂਦੀਆਂ ਸਾਡੀਆਂ। ਉਹ ਪਰਲੀ ਸਾਈਡ ਤੇ ਦੇਖ ਕਿੰਨੇ ਜਾਮ ਹੈ ਯਾਰ, ਉੱਪਰ ਨੂੰ ਤਾਂ ਕੋਈ ਗੱਡੀ ਜਾ ਹੀ ਨਹੀਂ ਰਹੀ। ਲੋ ਜੀ, ਆਪਾਂ ਪਹੁੰਚ ਗਏ ਆਪਣੇ ਘਰੇ। ਉਦੋਂ ਸੌਂ ਗਿਆ। ਆਣਾ ਨਹੀਂ, ਆ ਜਾਓ। ਹੈਲੋ, ਮਾਂ ਮੇਰੀ ਰਸਤਾ ਨਹੀਂ ਦੇਖਦੀ, ਬਾਪ ਮੇਰਾ ਰਸਤਾ ਦੇਖ ਰਹੇ ਹੈ, ਧੀ ਕਾ ਬੈਠਿਆ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਰਿਟਾਇਰ ਕਰਿਆ ਵਾ।
ਫ੍ਰੀ ਕਰਿਆ ਵਾ, ਕਹਿੰਦੀ ਫ੍ਰੀ ਕਰਿਆ ਵਾ, ਦੇਖ ਲੈ। ਫ੍ਰੀ ਕਰਿਆ ਵਾ ਤੈਨੂੰ ਉਹਨਾਂ ਨੇ?
ਰਿਟਾਇਰ।
ਹਾਂ, ਰਿਟਾਇਰ ਕਰ।
ਕੰਮ ਨਹੀਂ ਕਰਨਾ ਹੈਗਾ, ਜਿਹੜਾ ਕੋਈ ਆ ਕੇ ਦੇਖੀ ਜਾਏ।
ਫੇਰ ਮੰਜੀ ਉੱਥੇ ਨੂੰ ਡਾਹਣੀ ਤੇ ਕਰਕੇ ਥੋੜੀ ਜਿਹੀ।
ਬਸ ਫਿਰ ਡਾਹੀ ਨਹੀਂ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮੰਮੀ।
ਲਾਲੀ ਕੀ ਦਾੜ੍ਹੀ ਦੇਖ ਵਿਚਾਰੇ ਕੀ, ਸਿੱਧੀ ਕਰਾ ਲਈ।
ਹੈ ਹੀ ਨਾ ਕਰ ਲਈ ਦੇ।
ਸਤਿ ਸ੍ਰੀ ਅਕਾਲ। ਬੁਖਾਰ ਚੜ੍ਹ ਗਿਆ ਰਹਿ ਉੱਤੇ।
ਹੁਣ ਵੀ ਦਵਾਈ ਦੇਈ ਵੀ ਇਹਨੂੰ।
ਹਾਂ। ਚਲੋ ਅੰਦਰ ਬੈਠਣਾ।
ਸਤਿ ਸ਼੍ਰੀ ਅਕਾਲ ਮੰਮੀ, ਜੋ ਕਣਕ।
ਸਤਿ ਸ੍ਰੀ ਅਕਾਲ। ਪਾਲਕ?
ਕਣਕ।
ਸਰੋਂ ਹੈ।
ਅੱਛਾ। ਬਈ ਅੱਜ ਤਾਂ ਬਹੁਤ ਉਹ ਲੱਗ ਰਿਹਾ।
ਮੇਰਾ ਨਹੀਂ ਕਰਨਾ ਮੰਮੀ। ਹਾਂ। ਆਪਾਂ ਮੁੜ ਕੇ ਟਾਈਮ ਸਿਰ ਆਣਾ, ਇੱਕ ਲੇਟ ਬੜਾ। ਇੱਕ ਨਹੀਂ ਬਣਦੀ, ਫਿਰ ਤਾਂ ਹੋ ਜਾਏਗਾ।
ਹਾਂ।
ਇੱਕ ਬੈਟਰੀ ਬਿਠਾ ਦੇਂਗੇ।
ਚਲੋ ਵੀ ਚਲੋ।
ਚਲੋ ਵੀ ਚਲੋ।
ਆਇਓ। ਫਿਰ ਬਹਿ ਕਰਕੇ ਲਿਆ ਕਰ, ਬਹਿ ਕੇ ਕੋਈ ਗੱਲ ਹੀ ਕਰਦੀ ਨਾ।
ਜਿਹੜਾ ਕਹਾ ਚੱਲ ਖੁੱਲੀ।
ਚਲਾ।
ਜਿਹੜਾ ਕਹਾ ਚਿੱਟਾ ਵਾਲਾ ਹੈ ਨਾ, ਜਦ ਮੈਂ ਤੇ ਉਹ ਹੋਏਗਾ, ਚਿੱਟਾ ਹੀ ਕਾਲਾ ਹੁੰਦਾ। टूटी में मीटर लाई?
हाँ।
फिर बिल मीटर के हिसाब से आएगा?
ना, आंदा ही नहीं, ये टूटी आ जाएगी ना।
हाँ।
जो घूमेगी, जो।
अच्छा।
और बिजली वाला काम है।
फिर भाई आवा रीडिंग चेक कर।
ना भाई, पहले यूं कहते 25 रुपये ले करेंगे।
क्यों?
हाँ, फिर वो पता नहीं।
पैसे लेने तो
दवाई चक लिया मैं अपनी सारी।
हाँ।
डब्बे डुब्बे।
हाँ।
दवाई ले ली, ठीक है? दवाई दवावेंगे तैनू, फिर मेरे वांगू सेट हो जाएगा तू भी, हैं? ठीक है? ਹੁਣ ਮੇਰੇ ਵਰਗੇ ਪਤਲਾ, ਮੈਂ ਪਤਲੀ ਹੋ ਗਈ ਪੁੱਤ, ਪੁੱਤ ਲਗਾ ਤੈਨੂੰ। ਹੈਂ? ਦੇਖੀ, ਲਗਾ। ਇੱਕ ਰੋਡ ਖਾਲੀ ਹੈ। ਹੋਰ ਬਾਤ ਕਰ ਲੈ, ਕੁਛ ਰਹਿ ਗਿਆ ਤੇਰਾ?
ਬਸ।
ਹੋਰ ਕੁਛ ਸਮਾਨ ਕਹਦੇ, ਉਹ ਵੀ ਦੇ ਦੇ।
ਹੋਰ ਕੁਛ ਸਮਾਨ?
ਆਪਣਾ ਕੋਟ ਪੈਂਟ ਸਵਾ ਦਿਓ।
ਹੈਂ?
ਕਹਿਣਾ ਮਾਮੇ ਜੀ।
ਕੋਟ ਪੈਂਟ ਸਵਾ ਦਿਓ ਕਹਿੰਦਾ।
ਹੈਂ?
ਕੋਟ ਪੈਂਟ ਸਵਾ ਦਿਓ।
ਲੈ ਜਾ ਤੇਰੇ ਪਾਪੇ ਨੂੰ।
ਚੱਲ ਚਲੀਏ।
ਚੱਲ ਸਾਈ ਦਵਾ ਕੋਟ ਪੈਂਟ ਕੀ, ਫਿਰ ਬੱਸ ਚੜ੍ਹਾ ਦੂੰਗਾ।
ਨਾ, ਬੱਸ ਵੀ ਚੜ੍ਹਾਏਂਗੇ, ਪਤਾ ਮੈਂ ਉੱਥੇ ਹੀ ਰੱਖੇਂਗੇ।
ਨਾ, ਉਹ ਹੀ ਰੱਖੇਂਗੇ।
ਠੀਕ ਨਹੀਂ?
ਨਾ।
ਕਹਿੰਦੇ ਫੇਰ ਹੀ ਮੰਨਦਾ ਹੈਗਾ।
ਸ਼ੇਰਵਾਨੀ ਕੀ ਸਾਈ ਦਵਾ ਕੇ ਫਿਰ ਬੱਸ ਚੜ੍ਹਾ।
ਠੀਕ ਨਹੀਂ? ਹੈਂ?
ਪਾਵੇਂ, ਪਾਵੇਂ, ਕੋਈ ਨਹੀਂ।
ਆ ਜਾ ਉਧਰ। ਆ ਜਾ। ਚੱਲ ਦਵਾਈ ਦਵਾ ਮੈਂ ਤੈਨੂੰ। ਜਰਾ।
ਕਾਕੇ ਦੀ ਐਂਟਰੀ ਹੋ ਗਈ ਬਈ, ਕਾਕੇ ਦੀ ਐਂਟਰੀ। ਟਾਂ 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 ਟਾਂ।
ਇਹ ਵੀ ਚਿੱਟੇ ਜਿਹੇ ਕੁੱਤੇ ਲਿਆਏ ਹੈ।
ਕੱਦਾ ਇਹਨਾਂ ਕੇ ਵੀ ਲਿਆਇਆ ਵਾ।
ਹਾਂ।
ਕੱਦਾ ਲੈਣਾ ਬਈ।
ਹੋਰ।
ਹਾਂ, ਠੀਕ ਹੈ।
ਚੱਲ ਠੀਕ ਹੈ ਬਈ।
ਚੰਗਾ ਭਾਈ।
ਬਾਏ। ਚਲੋ ਜੀ, ਮੱਖੀਆਂ ਜੀ ਵੜ ਗਈਆਂ ਉਹਨਾਂ ਵਿੱਚ।
ਮਿਲ ਗਿਆ।
ਦਵਾਈਆਂ ਚੱਕ ਲੈਂਦੇ ਆਪਣੇ ਸਾਰੀਆਂ।
ਲਾ ਦੇ, ਰੱਖ ਦੇ ਸਮਾਨ।
ਚਲੋ ਜੀ, ਰਾਤ ਨੂੰ ਹੋ ਗਿਆ ਸੀਗਾ ਹਨੇਰਾ, ਆਪਾਂ ਇੱਥੇ ਹੀ ਰਹਿ ਗਏ ਸੀਗੇ ਤੇ ਹੁਣ ਚੱਲੇ ਆ। ਮੁਰਲੇ ਟਾਇਰ ਮਾ ਹਵਾ ਘੱਟ ਹੈ, ਫਿਰ ਪੈਂਚਰ ਲਵਾਣੇ ਕਾ ਹੋਇਆ ਵਾ ਹੈ। ਰਾਤ ਹਵਾ ਭਰਾ ਕੇ ਲੈ ਕੇ ਆਏ ਤੇ। ਖਾਸੀ ਘੱਟ ਹੈ। ਸੀਲ ਪਵਾ ਲੈਂਗੇ। ਚੱਲ ਬਾਏ। ਸੀਲ ਪਵਾ ਲੈਂਗੇ ਜਾਂਦੇ ਵੇ। ਹੁਣ ਤਾਂ ਖੁੱਲ ਗਿਆ ਹੋਣਾ ਨਾਲੇ ਉੱਥੇ ਜਿਹੜਾ ਉਹ ਤਾਂ ਉਹ ਹੋਇਆ ਵਾ।
ਪੰਪ ਵਾਲਾ ਹੀ ਪਵਾ ਲੈਂਗੇ।
ਹਾਂ, ਸੀਲ ਪੰਪ ਵਾਲਾ ਏ। ਲੋ ਜੀ, ਇੱਧਰ ਤਾਂ ਜੀਰੀਆਂ ਵੱਢਣੀਆਂ ਸ਼ੁਰੂ ਵੀ ਹੋ ਗਈਆਂ। ਦੇਖੋ, ਸਾਡੇ ਹਜੇ ਵੱਢਣੀਆਂ ਸ਼ੁਰੂ ਕੱਲ੍ਹ ਤੋਂ ਹੋਈਆਂ, ਕਿਸੇ ਕਿਸੇ ਦੀਆਂ ਸ਼ੁਰੂ ਹੋ ਗਈਆਂ। ਇੱਧਰ ਤਾਂ ਕਾਫੀ ਸਾਰੀਆਂ ਵੱਢ ਵੀ ਗਈਆਂ, ਕਾਫੀ ਸਾਰੀਆਂ ਖੜੀਆਂ ਵੀ। ਤੇ ਨਾ ਰਾਤੀ ਫੇਰ ਊਧਮ ਨੂੰ ਬੁਖਾਰ ਚੜ੍ਹ ਗਿਆ ਸੀਗਾ 1:30 ਵਜੇ। ਫੇਰ ਊਧਮ ਨੂੰ ਕੰਬਾ ਦੇ ਗਈ ਹੈ ਨਾ, ਬੁਖਾਰ ਚੜ੍ਹ ਗਿਆ। ਫਿਰ ਪਹਿਲਾਂ 7 ਕੁ ਵਜੇ ਚੜ੍ਹਿਆ। ਹੁਣ ਦੇਖਦੇ ਹਾਂ, ਅੱਜ ਇਹਦੇ ਟੈਸਟ ਕਰਾਉਂਗੇ। ਟੈਸਟ ਕਰਾ ਕੇ ਹੈ ਨਾ, ਫੇਰ ਡਾਕਟਰ ਨੂੰ ਦਿਖਾਉਂਦੇ ਆ ਵੀ ਕਾਹਤੋਂ ਬੁਖਾਰ ਚੜ੍ਹਦਾ। ਸਕੂਲ ਨਹੀਂ ਭੇਜਣਾ ਅੱਜ ਵੀ ਇਹ। 7:25 ਹੋ ਗਏ, ਆਟੋ ਵਾਲੇ ਨੂੰ ਫੋਨ ਕਰ ਦੇਣਾ। ਸਾਡੇ ਤਾਂ ਕੁੱਤੇ ਵੀ ਭੁੱਖੇ ਹੋਣੇ ਰਾਤ ਦੇ, ਭੁੱਲ ਗਏ ਰੋਟੀ ਬਣਾਉਣੀ। ਮੈਨੂੰ ਇਹ ਸੀਗਾ ਵੀ ਅਸੀਂ ਮੁੜ ਆਵਾਂਗੇ ਹਨਾ। ਚਲੋ, ਹੁਣ ਮੰਮੀ ਨੇ ਰੋਟੀਆਂ ਬਣਾ ਕੇ ਦੇਤੀਆਂ ਕੁੱਤਿਆਂ ਵਾਸਤੇ ਵੀ, ਅਸੀਂ ਖਾਇਆ ਏ, ਤੇ ਪਾਪਾ ਜੀ ਵਾਸਤੇ ਵੀ ਬਣਾ ਕੇ ਦੇਤੀ। ਠੀਕ ਹੈ, ਤੇ ਬਾਕੀ ਉਹਨਾਂ ਨੂੰ ਜਾ ਕੇ ਖਵਾ ਦਾਂਗੇ। ਮੰਮੀ ਕਹਿੰਦੇ ਕਿੱਥੇ ਤੂੰ ਜਾ ਕੇ ਬਣਾਉਂਗੀ ਹਨਾ, ਵੀ ਚੱਲ ਮੈਂ ਤੈਨੂੰ ਬਣਾ ਕੇ ਦੇ ਦਿੰਦੀ ਹਾਂ। ਮਾਇਆ ਦਾ ਇਹੀ ਸਹਾਰਾ ਹੁੰਦਾ ਹੈ ਨਾ, ਮਾਇਆ ਨੂੰ ਇਹ ਹੁੰਦਾ ਮੇਰੀ ਕੁੜੀ ਆ ਗਈ ਘਰੇ, ਫਿਰ ਰੋਟੀਆਂ ਬਣਾਊਗੀ, ਇਹ ਕਰੂਗੀ, ਚੱਲ ਬੰਦਾ ਥੱਕ ਜਾਂਦਾ ਹੈ ਹਨਾ।
ਮੈਨੂੰ ਤਾਂ ਲੱਗਦਾ ਨਹੀਂ ਤੂੰ ਥੱਕੀ ਹੋਣੀ। ਉਦੋਂ ਥੱਕੀ ਹੋਣੀ ਆ।
ਤੈਨੂੰ ਪਤਾ ਨਹੀਂ ਮੈਂ ਤੁਰ ਕੇ ਆਈ ਆਂ ਕਿੱਡੀ ਦੂਰ ਤੇ।
ਕਿੱਡੀ ਦੂਰ ਤੇ?
ਹੋਰ ਹੁਣ ਵੀ ਤੁਰੀ ਹੋ ਜਾ ਰਹੀ ਆਂ ਮੈਂ। ਊਧਮ ਤਾਂ ਅਸੀਂ ਐਂ ਬਿਠਾ ਲਿਆ ਵੈਸੇ। ਊਧਮ ਦਾ ਗਲਾ ਵੀ ਖਰਾਬ ਹੋ ਰਿਹਾ, ਰੋਟੀ ਵੀ ਨਹੀਂ ਖਾਧੀ ਤੇ ਨਾ ਚਾਹ ਦੁੱਧ ਪੀਤਾ ਇਹਨੇ। ਆ ਦੇਖੋ, ਆਹ ਜੀਰੀ ਤੇ ਜਮਾ ਖਤਮ ਹੋ ਗਈ, ਡਿੱਗੀ ਪਈ ਹੈ ਇੱਧਰ ਵਾਲੀ ਤਾਂ।
ਕਈ ਜਗ੍ਹਾ ਤਾਂ ਜੀਰੀਆਂ ਦਾ ਬਾਹਲਾ ਹੀ ਬੁਰਾ ਹਾਲ ਹੋਇਆ ਪਿਆ ਹੈ ਤੇ ਆਹ ਵੱਢ ਹੋ ਗਈ। ਲੋ ਜੀ, ਇਹ ਹੈਗੀ ਹੈ ਮੰਡੀ। ਸਾਡੇ ਤਾਂ ਜੀ ਮੰਡੀਆਂ 'ਚ ਜੀਰੀ ਨਹੀਂ ਚੱਕ ਰਹੇ ਰਾਜਪੁਰੇ 'ਚ, ਪਤਾ ਨਹੀਂ ਕੀ ਚੱਕਰ ਹੈ ਹਨਾ। ਇੱਧਰ ਤਾਂ ਆਹ ਸਾਰੀ ਮੰਡੀ 'ਚ ਜੀਰੀ ਆਈ ਪਈ ਹੈ। ਤਾਂ ਹੀ ਤਾਂ ਸਾਡੇ ਕੱਲ ਸੜਕਾਂ ਜਾਮ ਸੀਗੀਆਂ, ਜਾਮ ਲਾਇਆ ਹੋਇਆ ਸੀਗਾ ਵੀ ਜੀਰੀ ਕਿਉਂ ਨਹੀਂ ਚੱਕ ਰਹੇ ਹੈਗੇ। ਲੋ ਜੀ, ਆਪਾਂ ਆ ਗਏ ਸੀਗੇ ਘਰੇ ਹਨਾ ਸਵੇਰੇ ਸਵੇਰੇ, ਤੇ ਹਜੇ ਤੱਕ ਹਨਾ ਸਾਰਾ ਕੰਮ ਜਿਹੜਾ ਆਪਣਾ ਨਿਪਟ ਚੁੱਕਿਆ ਹੈ। ਇੱਧਰ ਮੈਂ ਲਵਾ ਰਹੀ ਹਾਂ ਜੀ ਆਲੂਆਂ ਨੂੰ ਸੀਟੀ। ਬਾਕੀ ਮੰਮੀ ਨੇ ਆਲੂ ਦਿੱਤੇ ਸੀਗੇ ਉਦਮ ਵਾਸਤੇ ਨਾ, ਕਹਿੰਦੇ ਵੀ ਪਰੌਂਠੇ ਬਣਾ ਕੇ ਖਵਾ ਦੀ ਇਹਨੂੰ ਜਾ ਕੇ, ਸਿੱਕੇ ਪਾ ਦੂੰਗੀ। ਪਰ ਉਦਮ ਕਹਿੰਦਾ ਵੀ ਮੈਂ ਉਹ ਆਲੂ ਨਹੀਂ ਖਾਣੇ, ਉਹਦੇ ਵਿੱਚ ਕਹਿੰਦਾ ਮੈਂ ਜੀਰਾ ਪਾ ਦੇ ਥੋੜਾ ਜਿਹਾ, ਕਹਿੰਦਾ ਖਾਦੇ ਨਹੀਂ ਹੈਗੇ। ਤੇ ਦੁੱਧ ਵਗੈਰਾ ਆਪਾਂ ਨੇ ਸਾਰਾ ਕੰਮ ਕਰ ਲਿਆ, ਠੀਕ ਹੈ ਜੀ। ਬਾਕੀ ਸਾਰੇ ਕੰਮ ਕਾਰ ਆਪਣੇ ਨਿਬੜ ਚੁੱਕੇ ਨੇ। ਕੱਪੜੇ ਆਪਾਂ ਨੇ ਧੋਤੇ ਨਹੀਂ ਹੈਗੇ ਕਿਉਂਕਿ ਧੋਣ ਵਾਲੇ ਕੱਪੜੇ ਹੈਗੇ ਨਹੀਂ ਸੀਗੇ, ਉਹ ਹੋਏ ਹੋਣਗੇ ਧੋਣ ਵਾਲੇ ਹਨਾ। ਬਾਕੀ ਇਹ ਤੋਰੀਆਂ ਸੀਗੀਆਂ, ਤੋੜੀਆਂ ਸੀਗੀਆਂ, ਤੋਰੀਆਂ, ਤੋਰੀ ਦੀ ਬਣਾਵਾਂਗੇ ਸਬਜ਼ੀ, ਪਰ ਫਿਲਹਾਲ ਆਪਣੇ ਕੋਲ ਸਬਜ਼ੀ ਪਈ, ਮੰਮੀ ਨੇ ਵੀ ਦੇ ਦਿੱਤੀ ਸੀਗੀ। ਕੁਛ ਮੇਰੇ ਕੋਲ ਸਾਗ ਪਿਆ ਹੈ ਤੇ ਸਬਜ਼ੀ ਬਣਾਉਣ ਦੀ ਲੋੜ ਨਹੀਂ ਹੈ। ਕੁਛ ਆਪਣੇ ਕੋਲ ਆਲੂ ਦੀ ਸਬਜ਼ੀ ਪਈ ਹੈ। ਫਿਲਹਾਲ ਆਪਾਂ ਅੱਜ ਇਹਦੇ ਨਾਲ ਸਾਰ ਲਾਂਗੇ, ਕੱਲ੍ਹ ਨੂੰ ਬਣਾ ਲਾਂਗੇ ਫਿਰ ਤੋਰੀਆਂ ਦੀ ਸਬਜ਼ੀ, ਠੀਕ ਹੈ। ਤੇ ਇੱਧਰ ਕੁੱਕਰ 'ਚ ਸੀਟੀਆਂ ਮੈਂ ਹੀ ਲਵਾ ਦਿਆਂ। ਮੈਂ ਪਾਪਾ ਜੀ ਨੂੰ ਕਹਿ ਰਹੀ ਸੀ, ਪਾਪਾ ਜੀ ਚੌਲ ਖਾ ਰਹੇ ਨੇ, ਵੀ ਤੁਸੀਂ ਬੰਦ ਕਰ ਦਿਓ ਉਹਨਾਂ ਨੂੰ, ਪਰ ਕਿੱਥੇ ਨੇ ਭੁੱਲ ਜਾਣਾ। ਤੇ ਆਪਣੀ ਹੈਲਪਰ ਨੇ ਝਾੜੂ ਪੋਚਾ ਲਾਤੇ ਸੀਗਾ ਜੀ ਆ ਕੇ। ਅਸੀਂ ਪਹੁੰਚ ਗਏ ਸੀਗੇ ਘਰੇ 8:15 ਵਜੇ ਤੇ ਆਪਣੀ ਹੈਲਪਰ ਆਈ ਹੈ ਜੀ 9 ਵਜੇ। ਮੈਨੂੰ ਤਾਂ ਇਹ ਸੀਗਾ, ਮੈਂ ਕਿਹਾ ਜੇ ਕਿਤੇ ਆ ਕੇ ਮੁੜ ਗਈ ਹਨਾ, ਵੀ ਮੈਨੂੰ ਹੋਰ ਖੰਡਾਰਾ ਵੀ, ਕਿਉਂਕਿ ਪਾਪਾ ਜੀ ਨੇ ਇੱਥੇ ਸਾਰਾ ਕਿਤੇ ਕੋਈ ਗਲਾਸ, ਕਿਤੇ ਭਾਂਡਾ, ਸਾਰੇ ਗੈਸ ਤੇ ਖਲਾਰਾ ਪਿਆ ਹੋਇਆ ਸੀਗਾ। ਤਾਂ ਕਰਕੇ ਮੈਨੂੰ ਇਹ ਸੀਗਾ ਵੀ ਪਤਾ ਨਹੀਂ ਕੀ ਬਣੂਗਾ ਹਨਾ ਅੱਜ। ਚਲੋ ਇਹ ਸ਼ੁਕਰ ਹੈ ਵੀ ਹਨਾ ਹੈਲਪਰ ਨੇ ਆਪਣੀ ਟਾਈਮ ਨਾਲ ਆ ਗਈ ਸੀਗੀ। ਤੇ ਚਲੋ ਜੀ, ਸਰਦਾਰ ਜੀ ਮੇਰੇ ਬਾਹਰੇ ਨੇ ਖੇਤ, ਪਾਪਾ ਜੀ ਖੇਤਾਂ ਵਿੱਚ ਜਾ ਕੇ ਜੌਈਂ ਦਾ ਛਿੱਟਾ ਦੇ ਆਏ, ਠੀਕ ਹੈ। ਜੌਈਂ ਬੀਜਤੀ ਤੇ ਸਬਜ਼ੀਆਂ ਵਾਸਤੇ ਖੇਤ ਤਿਆਰ ਕਰ ਰਹੇ ਹਾਂ ਆਪਾਂ। ਸਰਦਾਰ ਜੀ ਨੇ ਮੈਨੂੰ ਦੱਸ ਦੇ ਆ ਕੇ ਕਿੱਥੇ ਰੱਖਣਾ, ਕਿਉਂਕਿ ਪਾਪਾ ਜੀ ਨੇ ਕਾਹਲੀ ਕਰੀ ਹੋਈ ਸੀਗੀ। ਲਓ ਜੀ, ਇੱਧਰ ਸਬਜ਼ੀਆਂ ਵਾਸਤੇ ਖੇਤ ਤਿਆਰ ਹੋ ਰਿਹਾ। ਆ ਕਿਆ ਹੋ ਗਿਆ? ਬਸ ਉਰੇ ਤੱਕ ਹੀ ਮਾਰਨਾ ਹੈ। ਹਜੇ ਮੈਂ ਗੋਹਾ ਪੱਥਣਾ ਹੈ। ਧੁੱਪ ਚੜ ਗਈ, 12 ਵੱਜ ਗਏ। ਰੋਟੀ ਤਾਂ ਮੈਂ ਦੁਪਹਿਰ ਦੀ ਬਣਾਤੀ, ਦੁਪਹਿਰ ਦੀ ਰੋਟੀ ਤਾਂ ਮੇਰਾ ਨਿਬੜ ਗਿਆ। ਬਸ ਹੁਣ ਮੈਨੂੰ ਇਹ ਟੈਨਸ਼ਨ ਨਹੀਂ ਹੈਗੀ ਵੀ ਮੈਂ ਦੁਪਹਿਰ ਦੀ ਰੋਟੀ ਬਣਾਉਣੀ। ਇੱਕ ਵਾਰੀ ਆ ਲੱਗ ਰਹੀ ਕੀਤੀ।
ਪਤਾ ਨਹੀਂ ਕਿਆ ਕਰੀ ਜਾ ਰਹੇ ਆ, ਉਰੇ ਤੱਕ ਹੀ ਰੱਖੀ ਜਾ ਰਹੇ ਹੈ। ਕੁੱਤਾ ਅੱਗੇ ਅੱਗੇ ਜਾ ਰਿਹਾ ਹੈ। ਲੋ ਜੀ, ਪਾਪਾ ਜੀ ਪਾਣ ਲੱਗੇ ਵੱਟਾਂ। ਪਾਪਾ ਜੀ ਨੇ ਤਾਂ ਜੋਂ ਹੀ ਬੀਜ ਵੀ ਦਿੱਤੀ, ਸਾਨੂੰ ਤਾਂ ਇੱਥੇ ਰੱਖਣ ਵੀ ਨਹੀਂ ਦਿੱਤੀ ਜਗ੍ਹਾ। ਮੈਂ ਕਿਹਾ ਤੁਸੀਂ ਅੱਗੇ ਤੱਕ, ਕਹਿੰਦੇ ਪਾਪਾ ਜੀ ਖਿੱਚੂਗਾ। ਮੈਂ ਕਿਹਾ ਕੁਛ ਨਹੀਂ ਹੁੰਦਾ, ਤੁਸੀਂ ਅੱਗੇ ਤੱਕ ਪਾ ਦਿਓ, ਬਾਅਦ ਚ ਦੇਖੀ ਜਾਊਗੀ। ਲਿਆਓ, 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 ਉਰੇ ਤੱਕ ਕਰ ਦੇ। ਖਾਲ ਨਾ ਵੱਢ, ਪਰਾਂ ਰੱਖ। ਬਸ ਹੁਣ ਤੱਕ ਜ਼ੋਰ, ਕੰਮ ਜਿਹੜਾ ਪੂਰਾ ਜ਼ੋਰਾਂ ਤੇ ਚੱਲੂਗਾ ਹਨਾ, ਕਦੇ ਵਢਾਈ, ਕਦੇ ਬਿਜਾਈ। ਪਾਪਾ ਜੀ ਗਾਲਾਂ ਕੱਢਣ ਲੱਗੇ ਵੇ ਸਰਦਾਰ ਜੀ ਨੂੰ, ਅੱਗੇ ਤੱਕ ਵਧਾ ਨਹੀਂ ਦੇ ਰਹੇ ਸਾਨੂੰ ਜਗ੍ਹਾ। ਲੋ ਜੀ, ਬਸ ਹੁਣ ਇੱਥੇ ਸਬਜ਼ੀਆਂ ਲਾਣੀਆਂ ਸ਼ੁਰੂ ਕਰ ਦਾਂਗੇ ਥੋੜ੍ਹੀ ਥੋੜ੍ਹੀਆਂ ਹਨਾ, ਕਿਆਰੇ ਬਣਾ ਕੇ। ਜਿਵੇਂ ਜਿਵੇਂ ਟਾਈਮ ਲੱਗੀ ਜਾਊਗਾ, ਉਵੇਂ ਆਪਾਂ ਜਿਹੜੀਆਂ ਸਬਜ਼ੀਆਂ ਲਾਈ ਜਾਵਾਂਗੇ। ਭਾਈ ਗਰਮੀ ਨੇ ਬੰਦਲਾਏ ਪਏ ਆ, ਇੱਕ ਕਿਤੇ ਜਾ ਕੇ ਆ ਕੇ ਥੱਕ ਜੇ ਜਾਂਦੇ ਆ ਹਨਾ, ਬੜਾ ਬੁਰਾ ਹਾਲ ਹੋਇਆ ਪਿਆ। ਇੱਕ ਤੋਰੀ ਲੈ ਕੇ ਇਹਨੂੰ ਰੱਖਣ ਆਈ, ਪਹਿਲਾਂ ਆ ਗਈ ਸੀਗੀ ਅੰਦਰ, ਫੇਰ ਬੁਲਾ ਲਿਆ ਮੈਨੂੰ, ਕਹਿੰਦੇ ਆ ਜਾ, ਆ ਜਾ। ਮੈਂ ਕਿਹਾ ਜਦ ਤੱਕ ਤੁਸੀਂ ਬਾਹਰ ਲੰਘਦੇ ਸੀਗੇ। ਇੱਕ ਮੇਰੇ ਸਰਦਾਰ ਜੀ ਨੇ ਨੁਕਸਾਨ ਕਰਤੇ ਤੇ ਉੱਪਰੋਂ ਪਈਆਂ ਪਾਪਾ ਜੀ ਤੋਂ ਹੁਣ ਗਾਲਾਂ। ਪਤਾ ਕੀ ਕਰੇ, ਜਿਹੜੀ ਤੋਰੀਆਂ ਦੀ ਬੇਲ ਆ ਨਾ ਕੁੱਪਾਂ ਦੀ, ਉਹ ਟੁੱਟ ਗਈ। ਉੱਥੇ ਕੁੱਪਾਂ ਦੇ ਕੋਲ ਦੀ ਉਹ ਕੱਢ ਰਹੇ ਹੋਣੇ ਟਰੈਕਟਰ। ਪਾਪਾ ਜੀ ਨੇ ਕੱਢੀਆਂ ਗਾਲਾਂ, ਮੈਨੂੰ ਕਹਿੰਦੇ ਆ ਜਾ, ਆ ਜਾ, ਕਹਿੰਦੇ ਮੈਨੂੰ ਦੱਸ ਦੇ। ਮੈਂ ਕਿਹਾ ਬੇਲ ਤੋੜ ਕੇ ਆਈ। ਕਹਿੰਦੇ ਬਸ ਕਰ, ਚੁੱਪ ਕਰ ਜਾ। ਮੈਂ ਕਿਹਾ ਫਿਰ ਅੱਗੇ ਤੱਕ ਵਧਾ ਦਿਓ ਜਗ੍ਹਾ, ਨਹੀਂ ਮੈਂ ਤਾਂ ਪਾਪਾ ਜੀ ਨੇ ਹੋਰ ਛਿੱਤਰ ਪਵਾਣੇ ਆ। ਹੋਰ ਮੈਂ ਕਿਹਾ ਚਾਰ ਪੰਜ ਪੰਪ ਮਾਰਨੇ। ਜਿਹੜੀ ਇਹ ਤੋਰੀ ਨੇ ਸਾਰੀ ਕੁੱਪਰ ਵਾਲੀ ਬੇਲ ਤੋਂ ਤੋੜੀਆਂ ਨੇ। ਹੁਣ ਦੱਸੋ ਸਾਰੇ ਬੇਲ ਸੁੱਕ ਜਾਣੀ ਆ, ਬੜਾ ਬੜਾ ਨੁਕਸਾਨ ਹੋ ਗਿਆ। ਚਲੋ ਦੇਖਦੇ ਹਾਂ ਹੁਣ।
ਲੋ ਜੀ, ਵੱਟਾਂ ਪਾਈਆਂ ਜਾ ਰਹੀਆਂ ਨੇ। ਊਧਮ ਬਿਮਾਰ ਹੋ ਰਿਹਾ, ਨਹੀਂ ਤਾਂ ਊਧਮ ਨੇ ਬੈਠਣਾ ਸੀਗਾ ਹਨਾ। ਊਧਮ ਨੇ ਪਵਾਣੀਆਂ ਸੀਗੀਆਂ ਵੱਟਾਂ, ਫਿਰ ਮੈਂ ਉਹਨੂੰ ਕਿਹਾ ਤੂੰ ਰਹਿਣ ਦੇ, ਮੈਂ ਕਿਹਾ ਧੁੱਪ ਬਾਹਲੀ ਚੜ੍ਹੀ ਹੋਈ ਹੈ। ਲੋ ਜੀ, ਜਾਮਣ ਦੀ ਠੰਡੀ ਛਾਂ। ਜਾਮਣਾਂ ਇੱਥੇ ਵਾਧੂ ਜੰਮ ਰਹੀਆਂ ਨੇ। ਹੋ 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 ਹੋ, ਜਾਮਣ ਨੀਚੇ ਆ ਕੇ ਆਰਾਮ ਜਿਹਾ ਆਇਆ ਏ। ਨਹੀਂ ਤਾਂ ਧੁੱਪ ਬਹੁਤ ਜ਼ਿਆਦਾ ਪੈ ਰਹੀ ਹੈ। ਇੱਥੇ ਤਾਂ ਨਹੀਂ ਖੜਿਆ ਨਹੀਂ ਜਾਂਦਾ ਸੀਗਾ।
ਚਲੋ।
ਹੁਣ ਸਰਦਾਰ ਜੀ ਚਲਾਉਣ ਲੱਗ ਗਏ ਟਰੈਕਟਰ। ਹੁਣ ਪਾਪਾ ਜੀ ਨੂੰ ਚੜ੍ਹਾ ਤਿਆ ਉਹਦੇ ਡੋਲਾ ਪਾਣੇ ਵਾਲੇ ਤੇ। ਕਿੰਨੀ ਸੋਹਣੀ ਹਵਾ ਚੱਲ ਰਹੀ ਹੈ ਇੱਥੇ, ਬਹੁਤ ਜ਼ਿਆਦਾ ਵਧੀਆ ਵਿਊ ਆ ਰਿਹਾ ਹੈ। ਹੋ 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 ਹੋ, ਹਵਾ ਨੇ ਤਾਂ ਨਜ਼ਾਰੇ ਲਿਆਂਦੇ ਪਏ ਨੇ।